ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ, ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ, ਇੱਕ ਦੂਸਰੇ ਨਾਲ ਰਲ ਮਿਲ ਕੇ। ਸਭ ਤੋਂ ਪਹਿਲਾਂ ਜਿਵੇਂ ਧਾਲੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਹੈ ਹਰ ਇੱਕ ਪੰਜਾਬੀ ਦੇ ਲਈ, ਕਿ ਸਾਡਾ ਪਾਣੀਆਂ ਦਾ, ਜਿਵੇਂ ਇਹਨਾਂ ਨੇ ਕਿਹਾ ਸੀ, ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ, ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬ ਵਾਸੀ, ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਵੀ ਪਾਣੀ ਨਹੀਂ, ਉਸ ਲਈ ਇਕੱਠੇ ਹੋ ਕੇ ਲੜਾਂਗੇ। ਦੂਸਰਾ, ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ, ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ, ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ। ਮੇਰਾ ਖਿਆਲ ਅੱਜ ਕੀ ਗੱਲ ਆਈ ਸੀ ਕਿ 40 ਕੁ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ। 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ, ਉਹਨਾਂ ਪਰਿਵਾਰਾਂ ਦੇ ਨਾਲ ਆ, ਸਾਡੀ ਉਹਨਾਂ ਨਾਲ ਹਮਦਰਦੀ ਆ, ਉਹਨਾਂ ਨੂੰ ਮਿਲਣਾ ਚਾਹੀਦਾ। ਤੀਸਰਾ, ਇੱਕ ਸਰਹੰਦ ਫੀਡਰ ਤੇ ਜਿਹੜੇ ਪੰਜਾਬ ਦਾ ਟੇਲ ਐਂਡ ਏਰੀਆ ਆ ਜਾਂਦਾ, ਉਹਦੇ ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ, ਉਹ ਬਿਜਲੀ ਦੀਆਂ ਮੋਟਰਾਂ ਤੇ ਚੱਲਦੇ ਆ। ਉਹਨਾਂ ਦਾ ਜਿਹੜਾ ਸਰਦਾਰ 242 ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ 1 ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਆ, ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ, ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ।
242।
ਬਹੁਤ ਵੱਡਾ ਰੇੜਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੀ ਜਿਹੜੀ ਤਕਸੀਮ ਦੀ ਗੱਲ ਨੂੰ, ਜੇ ਉਹ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ, ਵੱਡਾ ਫੈਸਲਾ ਹੋਇਆ। ਮੁਆਵਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ, ਜਿਵੇਂ ਇਹਨਾਂ ਨੇ ਕਿਹਾ, ਉਹਦੇ 'ਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ, ਜਾਂ ਦੂਸਰੇ ਜਸਕਰਨ ਸਿੰਘ ਜੀ IPS ਹੈ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ, ਉਹ ਵਿੱਚ ਮੈਂਬਰ ਨੇ। ਪੰਜ ਸਾਡੇ ਕਿਸਾਨ ਭਰਾ ਹੋਣਗੇ। ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਆਬੀਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸੰਬੰਧਿਤ ਮੰਤਰੀ ਨਾਲ ਲੋੜ ਪਿਆ ਕਰੂਗੀ, ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ। ਹੋਰ ਜੋ
ਨੈਨੋ ਖਾਦ, ਨੈਨੋ।